ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਬੈਨੀਪਾਲ ਬੁਟੀਕ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਹਾਂ ਜੀ ਨਵਾਂ ਸਟਾਕ। ਨਵੇਂ ਸਟਾਕ ਦੇ ਵਿੱਚ ਹੈਗੇ ਜੀ ਮੈਚਿੰਗ ਸੂਟ ਕਾਟਨ ਦੇ ਤੇ ਇੱਕ ਆਲ ਓਵਰ ਸੂਟ ਨੇ ਜੀ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਸਾਡੀ ਵੀਡੀਓ ਨੂੰ ਤੇ ਪਿਆਰ ਦਿਓ। ਆਜੋ ਆਪਾਂ ਸੂਟ ਦੇਖੀਏ। ਆਹ ਨੇ ਜੀ ਆਲ ਓਵਰ ਸੂਟ। ਇਹ ਪੂਰਾ ਪੰਜ ਮੀਟਰ ਦਾ ਸੂਟ ਹੋਊਗਾ ਜੀ। ਦੇਖੋ ਜੀ, ਆ ਪੰਜ ਮੀਟਰ ਪੂਰਾ ਸੂਟ ਆ। ਇਹ ਹੈਗਾ ਮਹਿਰੂਨ ਕਲਰ ਜੀ। ਆਲ ਓਵਰ ਪੰਜ ਮੀਟਰ ਸੂਟ। ਕਲਰ ਹੈਗਾ ਇਹਦਾ ਮਹਿਰੂਨ ਜਿਹਾ ਟੱਚ ਹੈ ਜੀ ਇਹਦੇ ਵਿੱਚ। ਇਹ ਆਲ ਓਵਰ ਤੁਹਾਨੂੰ ਪੰਜ ਮੀਟਰ ਹੀ ਮਿਲੂਗਾ, ਕੈਂਬਰਿਕ ਕਾਟਨ, ਤੇ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਹੋਇਆ ਜੀ। ਇਹ ਦੁਪੱਟਾ ਸੂਟ ਦੇ ਨਾਲ ਦਾ ਹੀ ਪੈਚ ਵਰਕ ਹੋਇਆ ਹੋਇਆ ਜੀ ਤੇ ਲੇਸ ਦੇ ਨਾਲ ਰੈਡੀ ਕੀਤਾ ਹੋਇਆ ਸੂਟ ਦੁਪੱਟਾ। ਬਹੁਤ ਸੋਹਣਾ ਦੁਪੱਟਾ ਜੀ ਇਹਦੇ ਨਾਲ। ਇਸ ਦੇ ਵਿੱਚ ਤੁਹਾਡੇ ਆਪਣੇ ਕੋਲ ਹੈਗੇ ਨੇ ਜੀ ਦੋ ਹੋਰ ਕਲਰ ਨੇ ਜੀ। ਇੱਕ ਆ ਗਿਆ ਆਹ ਵਾਲਾ ਕਲਰ, ਇਹ ਹੈਗਾ ਬਲੂ ਕਲਰ, ਬਲੂ ਦੇ ਨਾਲ ਦੁਪੱਟਾ ਰੈਡੀ ਕੀਤਾ ਹੋਇਆ। ਇੱਕ ਹੈਗਾ ਆਪਣੇ ਕੋਲੇ ਬਲੈਕ ਕਲਰ, ਬਲੈਕ ਦੇ ਨਾਲ ਵੀ ਦੁਪੱਟਾ ਰੈਡੀ ਕੀਤਾ ਹੋਇਆ। ਇਹ ਮਿਲਣਗੇ ਤੁਹਾਨੂੰ ਆਲ ਓਵਰ ਪੰਜ ਮੀਟਰ ਦਾ ਸੂਟ ਆ ਜੀ ਤੇ ਉੱਪਰ ਸਟੈਂਪ ਜ਼ਰੂਰ ਲੱਗੀ ਹੋਈ ਹੈ। ਪਿਓਰ ਕਾਟਨ ਦਾ ਜੀ, ਕਾਟਨ ਦੇ ਸੂਟ ਨੇ ਜੀ ਇਹ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ ਸਾਡੇ ਕੋਲੇ ਆ ਕੇ ਬੁਟੀਕ ਤੇ, ਤਾਂ ਐਡਰੈਸ ਹੈ ਜੀ Village Alor, near Prestine Mall, Gobindgarh, G T Road, Khanna. ਹੁਣ ਆਪਾਂ ਮੈਚਿੰਗ ਸੂਟ ਦੇਖਦੇ ਹਾਂ ਜੀ। ਆਹ ਦੇਖੋ ਮੈਚਿੰਗ ਸੂਟ। ਇਹ ਹੈਗਾ ਲਾਈਟ ਪਰਪਲ ਜਿਹਾ ਸ਼ੇਡ ਆ ਜੀ ਸਲਵਾਰ ਦਾ। ਸਲਵਾਰ ਦਾ ਸਟੱਫ ਹੋਊਗਾ ਕੈਂਬਰਿਕ ਕਾਟਨ ਤੇ ਇਹ ਵੀ ਇਹ ਰਾਮਟੈਕਸ ਬ੍ਰਾਂਡ ਆ ਜੀ, ਇਹ ਰਾਮਟੈਕਸ ਦਾ ਸੂਟ ਆ ਜੀ। ਤੇ ਇੱਕ ਕਲਰ ਇਸ ਦੇ ਵਿੱਚ ਆ ਆਊਗਾ ਜੀ। ਇਹ ਹੈਗਾ ਜੀ peach colour, plain peach colour ਦੀ ਸਲਵਾਰ ਆਊਗੀ, ਪ੍ਰਿੰਟਡ ਕਮੀਜ਼ ਆਊਗਾ।
ਇੱਕ ਹੈਗਾ ਜੀ ਮਹਿਰੂਨ ਕਲਰ, ਮਹਿਰੂਨ ਕਲਰ ਦੀ ਸਲਵਾਰ ਆਊਗੀ ਤੇ ਪ੍ਰਿੰਟਡ ਕਮੀਜ਼ ਆਊਗਾ। ਰਾਮ ਟੈਕਸ ਬ੍ਰਾਂਡ ਦਾ ਜੀ, ਉੱਪਰ ਸਟੈਂਪ ਲੱਗੀ ਹੋਈ ਹੈ। ਇੱਕ ਸੂਟ ਆਊਗਾ ਜੀ ਆ ਫਰੋਜੀ ਕਲਰ, ਫਰੋਜੀ ਕਲਰ ਦੀ ਸਲਵਾਰ ਰਹੂਗੀ ਤੇ ਪ੍ਰਿੰਟਡ ਸੂਟ ਰਹੂਗਾ ਜੀ। ਹਰੇਕ ਸੂਟ ਤੇ ਸਟੈਂਪ ਜ਼ਰੂਰ ਲੱਗੀ ਹੋਈ ਹੈ ਜੀ। ਇਹ ਹੈਗੇ ਨੇ ਰਾਮ ਟੈਕਸ ਦੇ ਸੂਟ ਜੀ। ਇੱਕ ਹੈਗਾ ਇਹ ਵਾਲਾ ਸੂਟ ਜੀ, ਬਿਲਕੁਲ ਹੀ ਲਾਈਟ ਪਰਪਲ ਕਲਰ ਹੈ ਜੀ ਤੇ ਪ੍ਰਿੰਟਡ ਸੂਟ ਆ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ ਜੀ। ਤਿੰਨਾਂ ਚੋਂ ਤੁਸੀਂ ਕੋਈ ਵੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ D M ਕਰ ਸਕਦੇ ਹੋ ਜੀ। ਇਹਦੇ ਵਿੱਚ ਇੱਕ ਆ ਗਿਆ ਮਹਿਰੂਨ ਕਲਰ, ਬਲੈਕ ਕਲਰ ਤੇ ਬਲੂ ਕਲਰ, ਨਾਲ ਦੁਪੱਟੇ ਰੈਡੀ ਕੀਤੇ ਹੋਏ ਨੇ ਜੀ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਤੇਰਾਂ ਸੌ, ਤੇਰਾਂ ਸੌ ਰੁਪਇਆ ਪ੍ਰਾਈਸ ਰਹੂਗਾ ਇਹਨਾਂ ਦਾ। ਤੇ ਇੱਕ ਆ ਗਏ ਜੀ ਆਹ ਵਾਲੇ ਮੈਚਿੰਗ ਸੂਟ ਰਾਮਟੈਕਸ ਦੇ ਜੀ। ਇਹਨਾਂ ਦਾ ਪ੍ਰਾਈਸ ਆਊਗਾ ਜੀ ਤੁਹਾਨੂੰ ਸਾਢੇ ਅੱਠ ਸੌ ਰੁਪਏ ਜੀ। ਇਹ ਰਾਮਟੈਕਸ ਦੇ ਸੂਟ ਨੇ ਜੀ, ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਹੈ ਜੀ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ D M ਕਰ ਸਕਦੇ ਹੋ ਜੀ WhatsApp ਤੇ। ਨੰਬਰ ਹੈ ਸਾਡਾ ਸੱਤ ਨੌਂ ਅੱਠ ਛੇ ਇੱਕ ਇੱਕ ਜ਼ੀਰੋ ਇੱਕ ਸੱਤ ਇੱਕ ਜੀ। ਉਮੀਦ ਹੈ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ ਤੇ ਪਲੀਜ਼ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ। ਅਗਰ ਤੁਸੀਂ ਤੁਸੀਂ ਸਾਡੇ ਕੋਲੇ ਆ ਕੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ, ਫੁੱਲ ਟਰਸਟਿਡ ਸਾਡਾ ਕੰਮ ਹੈ ਜੀ, ਕੋਈ ਇਹਦੇ ਵਿੱਚ ਫਰਾਡ ਨਹੀਂ ਹੈਗਾ। ਵਰਲਡ ਵਾਈਡ ਸ਼ਿਪਿੰਗ ਸਾਡੇ ਕੋਲੇ ਅਵੇਲੇਬਲ ਹੈ ਜੀ। ਤੁਸੀਂ ਘਰੇ ਬੈਠ ਕੇ ਆਨਲਾਈਨ ਸੂਟ ਮੰਗਾ ਸਕਦੇ ਹੋ ਜੀ। ਅਗਰ ਤੁਹਾਨੂੰ ਸੂਟਾਂ 'ਚੋਂ ਕੋਈ ਵੀ ਸੂਟ ਪਸੰਦ ਆ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ ਸਾਨੂੰ D M ਕਰ ਸਕਦੇ ਹੋ ਜੀ। ਧੰਨਵਾਦ ਤੁਹਾਡਾ।